ਸਿੰਘ ਤਲਵੰਡੀ ਸਾਬੋ ਤੋਂ। ਅੱਜ ਕਰਦੇ ਹਾਂ ਦਿਨ ਦੀ ਸ਼ੁਰੂਆਤ ਕਸਰਤ ਦੇ ਨਾਲ। ਕਹਿੰਦੇ ਅੰਮ੍ਰਿਤ ਵੇਲਾ ਜਾਗਣਾ ਜੇ ਕੋਈ ਜਾਗੇ ਨਿਤ, ਇੱਕ ਵਧੇਂਦੀ ਆਰਜ਼ੂ ਦੂਜਾ ਸਾਹਿਬ ਆਵੇ ਚਿੱਤ। ਪਰਮਾਤਮਾ ਦਾ ਧਰ ਕੇ ਧਿਆਨ ਕਰਕੇ ਪਰਮਾਤਮਾ ਨੂੰ ਯਾਦ, ਮਾਤਾ ਪਿਤਾ ਦੇ ਲਾ ਕੇ ਪੈਰੀਂ ਹੱਥ, ਚਲੋ ਕੰਮ ਵੱਲ ਵਧੋ, ਸਰੀਰ ਨੂੰ ਕਰੋ ਤੰਦਰੁਸਤ। ਐਕਸਰਸਾਈਜ਼ ਕਰਕੇ, ਕਸਰਤ ਕਰਕੇ ਆਪਾਂ ਸਰੀਰ ਦੀਆਂ ਮੂਵਮੈਂਟਾਂ ਕਰੀਏ। ਉਸੇ ਤਰ੍ਹਾਂ ਹੀ ਆਪਣਾ ਜਿਹੜਾ ਦਿਨ ਹੈ ਪੂਰਾ ਵਧੀਆ ਲੰਘੇ, ਖੁਸ਼ੀ ਦੇ ਮਾਹੌਲ ਦੇ ਵਿੱਚ ਲੰਘੇ। ਸੋ ਪ੍ਰਮਾਤਮਾ ਕਰੇ ਸਭ ਦਾ ਦਿਨ ਬਹੁਤ ਵਧੀਆ ਲੰਘੇ। ਰਾਤ ਸੁੱਖਾਂ ਭਰੀ ਬਤੀਤ ਹੋਈ ਹੈ, ਅੱਗੇ ਦਿਨ ਆਇਆ, ਦਿਨ ਦੇ ਵਿੱਚ ਵੀ ਖੈਰ ਸੁੱਖ ਰਹੇ, ਚਾਰ ਚੁਫੇਰੇ ਹਰ ਤਰਫ ਖੁਸ਼ੀਆਂ ਦੇ ਸੁਨੇਹੇ ਆਉਣ। ਸੋ ਕਰਦੇ ਹਾਂ ਸਰੀਰ ਨੂੰ ਗਰਮ। ਅੱਜ ਥੋੜੇ ਜਿਹੇ ਲੇਟ ਆ। ਇੱਕ ਦੋ ਇੱਕ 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 ਦੋ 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 ਇੱਕ। ਦੋਸਤੋ, ਬਰਸਾਤ ਦਾ ਮੌਸਮ ਰਗੜ ਗਿਆ, ਥੋੜਾ ਗਲਾ ਖਰਾਬ, ਥੋੜਾ ਰੇਸ਼ਾ, ਜਿਹਦੀ ਵਜ੍ਹਾ ਦਾ ਕਰਕੇ ਸਰੀਰ ਦੇ ਵਿੱਚ ਥੋੜੀਆਂ ਮੋਟੀਆਂ ਸਮੱਸਿਆਵਾਂ ਆਉਂਦੀਆਂ ਨੇ। ਸੋ ਕਿਸੇ ਤਰ੍ਹਾਂ ਕਰਨ ਦਾ ਮੈਨੇਜ ਕਰਨ ਦੀ ਕਰਾਂਗੇ ਕੋਸ਼ਿਸ਼। ਕਰਦੇ ਹਾਂ ਆਪਣੀ ਪਹਿਲੀ ਕਸਰਤ। ਪੈਰਾਂ ਦੇ ਵਿੱਚ ਬਣਾਓ ਫਾਸਲਾ, ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ, ਖੱਬੇ ਹੱਥ ਵੱਲ ਘੁਮਾਂਗੇ, ਫਿਰ ਸੱਜੇ ਹੱਥ ਵੱਲ ਘੁਮਾਂਗੇ। ਇੱਕ।